ਹਾਂਜੀ ਦੋਸਤੋ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਦੋਸਤੋ ਅੱਜ ਦੀ ਵੀਡੀਓ ਬਣਾ ਰਹੇ ਆਪਾਂ ਪਿੰਡ ਆਦਮਪੁਰਾ ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਠਿੰਡਾ ਸਾਹਮਣੇ ਜਿਹੜੀ ਤੁਸੀਂ ਸ਼ਾਹੀਵਾਲ ਵਾੜ ਦੇਖ ਰਹੇ ਹੋਗੇ ਇਹ ਬਕਾਊ ਆ ਗਈ ਦੂਜਾ ਸੂਆ ਸੂਈ ਵੀ ਆ ਗਈ ਦੋ ਤੋਂ 2.5 ਮਹੀਨੇ ਤਕਰੀਬਨ ਇਹਨੂੰ ਸੂਈ ਨੂੰ ਹੋਏ ਹੈਗੇ ਤੇ ਮਹੀਨੇ ਦਾ ਇਹਦੇ ਟੀਕਾ ਲੱਗਿਆ ਹੋ ਗਿਆ ਤੇ 10 ਕਿਲੋਟਰ ਦੁੱਧ ਆਗਾ ਤੇ ਬਾਕੀ ਸਾਰੀ ਡਿਟੇਲ ਆਪਾਂ ਬਾਅਦ ਤੋਂ ਲੈ ਕੇ ਦੇਵਾਂਗੇ ਤੇ ਕੋਈ ਵਪਾਰ ਦਾ ਕੰਮ ਨਹੀਂ ਹੈਗਾ ਆਮ ਜਿਵੇਂ ਘਰ ਦੀ ਲੋਡ ਵਾਸਤੇ ਪਸ਼ੂ ਰੱਖੇ ਹੁੰਦੇ ਆ ਇਦਾਂ ਹੀ ਪਸ਼ੂ ਰੱਖੇ ਹੋਏ ਆਗੇ ਤੇ ਉਧਰ ਦੇਖ ਸਕਦੇ ਹੋ ਦੋਕ ਪਸ਼ੂ ਉਧਰ ਆਗੇ ਤੇ ਘਰ ਦੀ ਲੋਡ ਵਾਸਤੇ ਰੱਖੇ ਹੋਏ ਆਗੇ ਤੇ ਬੱਚਾ ਇਹਦੇ ਮਗਰ ਹੈਗਾਗਾ ਬੱਚਾ ਇੱਧਰ ਬੈਠਾ ਤੁਸੀਂ ਦੇਖ ਸਕਦੇ ਹੋ ਦੇਸੀ ਨਸਲ ਦੇ ਵਿੱਚ ਆਗਾ ਤੇ ਜੀਨੂੰ ਵੀ ਪਸੰਦ ਆਉਂਦੀ ਹੈ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ ਇਸ ਨੰਬਰ ਦੇ ਉੱਤੇ ਸੰਪਰਕ ਕਰਕੇ ਤੁਸੀਂ ਗੱਲਬਾਤ ਕਰ ਸਕਦੇ ਹੋ ਤੇ ਇੱਥੇ ਆ ਕੇ ਆਪਦੀ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋ। ਉਹ ਬਾੜ ਸੋਹਣੀ ਹੈਗੀ ਸਾਫ਼ ਸੁਥਰੀ ਆ ਥਣ ਥਣ ਵੀ ਚੰਗੇ ਆਗੇ ਵਧੀਆ ਮੋٹے ਥਾਣਾ ਮੁੱਠੀ ਦੀ ਜਵਾਈ ਵਾਲੇ ਤੇ ਬਾਡੀ ਵੰਤਰ ਦੀ ਵੀ ਬਹੁਤ ਚੰਗੀ ਹੈਗੀ ਤੇ ਸਾਂਭੀ ਵੀ ਪੂਰੀ ਚੰਗੀ ਹੈਗੀ ਕਿਸੇ ਪੱਖਾਂ ਤੋਂ ਕੋਈ ਲਿੱਸੀ ਨਹੀਂ ਹੈਗੀ ਬਾਕੀ ਠੰਡੀ ਸੀ ਲੱਗਦੀ ਆ ਤੇ ਤਸੱਲੀ ਤੁਸੀਂ ਕਰਨੀ ਆ ਤੇ ਅੱਜ ਤੁਹਾਡਾ ਆਪਾਂ ਜਿਆਦਾ ਸਮਾਂ ਨਹੀਂ ਲੈਂਦੇ ਆਪਾਂ ਬਾਈ ਨਾਲ ਸਾਰੀ ਗੱਲਬਾਤ ਕਰਾਉਣੀ ਆ ਤੇ ਡਿਟੇਲ ਲੈ ਕੇ ਦਿੰਨੇ ਆ ਉਸ ਤੋਂ ਬਾਅਦ ਤੋਰ ਕੇ ਦਿਖਾਵਾਂਗੇ ਮੌਲ ਵੀਡੀਓ ਦੇ ਵਿੱਚ ਹੀ ਹੋਊਗਾ ਤੇ ਤੁਸੀਂ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋ ਤੇ ਆਜੋ ਆਪਾਂ ਬਾਈ ਨਾਲ ਗੱਲਬਾਤ ਕਰਾਉਣੀ ਹੈ ਹਾਂਜੀ ਬਾਈ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਬਾਈ ਆਪਣਾ ਨਾਮ ਦੱਸ ਦਿਓ ਮੇਰਾ ਨਾਮ ਵੀਰੇ ਆਦੂਪਰੇ ਪਤਾ ਹੈਗਾ ਕਾਲੂ ਕਹਿੰਦੇ ਬਸ ਤਾਂ ਨਾਮ ਇਹ ਬਸਤਰੀ ਪਤਾ ਹੈਗਾ ਠੀਕ ਹੈ ਜੀ ਉਹ ਪੈਂਡ ਚ ਕਾਲੂ ਕਹਿੰਦੇ ਹਾਂ ਹਾਂਜੀ ਪੈਂਡ ਚ ਕਾਲੂ ਆ ਜੀ ਠੀਕ ਹੈ ਤੇ ਜਿਹੜੀ ਆਪਾਂ ਬਾਈ ਇਹ ਸ਼ਾਹੀ ਵਾਲ ਵੜ ਵੇਚਣ ਲੱਗੇ ਆਗੇ ਹਾਂਜੀ ਹਾਂਜੀ ਕੀ ਡਿਟੇਲ ਆ ਕਿਹੜੇ ਸੂਏ ਸੂਈ ਵੀ ਇਹ ਇਹ ਦੂਜੇ ਸੂਏ ਵੀਰੇ ਕਿੰਨਾ ਟਾਈਮ ਆ ਗਿਆ ਸੂਈ ਨੂੰ ਸੂਈ ਕਹਿੰਦੇ 2 ਢਾਈ ਮਹੀਨੇ ਵਿੱਚ ਵਿੱਚ ਹੋਇਆ 2 ਤੋਂ 2 ਢਾਈ ਮਹੀਨੇ ਸੂਈ ਨੂੰ ਹੋ ਗਏ ਹਾਂਜੀ ਠੀਕ ਐ ਤੇ ਗੱਬੜ ਵੀ ਆ ਗਈ ਹਾਂ ਗੱਬੜ ਉਹ ਵੀ ਪਿਛਲੇ 23 ਤਰੀਕ ਨੂੰ ਠੀਕ ਆ ਭਰਾਵਾ ਮਹੀਨਾ ਕਹੇ ਗਿਆ ਹੋ ਗਿਆ ਅੱਜ ਹੋ ਗਈ 24 ਹੈ ਨਾ ਹਾਂਜੀ 1 ਮਹੀਨਾ ਹੋ ਗਿਆ ਹਾਂ 1 ਮਹੀਨਾ ਠੀਕ ਐ 20 ਕਿ ਦਿਨਾਂ ਤੋਂ ਤਾਂ ਆਪਾਂ ਸੂਰ ਰਿਪੀਟ ਕਰ ਜਾਂਦਾ ਜੇ ਕੋਈ ਗੜਬੜ ਤਾਂ ਨਹੀਂ ਕਰੀ ਕੁਝ ਕਰਿਆ ਤਾਰਾ ਤੋੜਾ ਕੁਝ ਨਹੀਂ ਕਰਿਆ ਨਾ ਕੁਝ ਨਹੀਂ ਕਰਿਆ ਉਹ ਫਿਰ ਤਾਂ ਰਹਿਣ ਦੇ ਜਾਣ ਸੀ ਜਿਆਦਾ ਤਾਂ ਹਾਂ ਰਹਿਣ ਦੇ ਵੱਧਾ ਠੀਕ ਐ ਤੇ ਉ ਆਪਾਂ ਜਾਣੀ ਖਾਲੀ ਦਾ ਸਾਹਿਬ ਤੇ ਦੇਣੀ ਹੈਗੀ हां हां खाली साहब ਜਿਹੜਾ ਚੱਕਰ ਦੇਖ ਰਿਹਾ ਜੀ ਕੋਈ ਆਰਡਰ ਰੱਖਵਾਇ ਨੂੰ ਉਹ ਅਗਲਾ ਸਮਝਣਾ ਆਪਦੀ ਨਾਲ ਲੈ ਜੀ ਹਾਂ ਸਮਝਿਆ ਲੈ ਸਕਦਾ ਭਾਈ ਹਾਂ ਵੀ ਗੱਬਣ ਰਹਿ ਵੀ ਸਕਦੀ ਆ ਤੇ ਖਾਲੀ ਵੀ ਨਿਕਲ ਸਕਦੀ ਆ ਕਿਉਂਕਿ ਚੈੱਕ ਪਾਸਟ ਨਹੀਂ ਆਉਂਦੀ ਹਾਂ ਚੈੱਕ ਪਾਸਟ ਨਹੀਂ ਆਉਂਦੀ ਤੇ ਬਾਕੀ ਅਗਲੇ ਦੀ ਕਿਸਮਾਂ ਤਾਂ ਗੱਬਣ ਰਹਿ ਵੀ ਸਕਦੀ ਆ ਨਾ ਠੀਕ ਹੈ ਤੇ ਇਹਦਾ ਹੁਣ ਦੁੱਧ ਕਿੰਨਾ ਹੋਊਗਾ ਭਾਈ ਦੁੱਧ ਦੇ 10 10 ਲੀਟਰ ਦੋਨਾਂ ਟਾਈਮਾਂ ਦਾ ਦੋਨੇ ਟਾਈਮ ਮਿਲਦੀ ਆ ਦੋਨੇ ਟਾਈਮ ਮਿਲਦੀ ਆ ਅਸਕੇ ਮਿਲਦੀ ਆ ਠੀਕ ਹੈ ਤੇ ਉ ਮੈਲਨ ਮੋਲਨ ਚ ਕਿਵੇਂ ਆ ਓਕੇ ਜਮ ਠੰਡੀ ਸੀਲ ਆ ਉਂ ਜਿਵੇਂ ਸਾਹੀਵਾਲ ਕਹਿੰਦੇ ਗਰਮ ਹੁੰਦੀਆਂ ਨਾ ਲੈ ਕੋਈ ਭੋਲਾ ਵੀ ਗਰਮ ਬਣਾਇਆ ਸਾਹੀ ਨਹੀਂ ਜਮਾ ਠੰਡੀ ਹੈ ਜਮਾ ਠੰਡੀ ਹੈ ਠੀਕ ਹੈ ਉਹ ਬਾਕੀ ਉਹ ਦੇਖਣ ਤੇ ਵੀ ਲੱਗਦਾ ਹਨਾ ਹਾਂ ਵੀ ਠੰਡੀ ਆ ਦੀ ਮੌਜ ਨਾ ਪੱਠੇ ਖਾਈ ਜਾਂਦੀ ਹੈ ਨਾ ਤੇ ਨਹੀਂ ਪਸ਼ੂ ਉਹੋ ਜਿਹਾ ਹੋਵੇ ਮਾੜਾ ਮੋਟਾ ਕਰਦਾ ਹੀ ਆ ਨਾ ਹਾਂ ਵੀ ਲੱਗਦਾ ਮਾਰਦਾ ਕੋਈ ਖੜਦਾ ਨਹੀਂ ਪਸ਼ੂ ਹੂੰ ਤੇ ਥਾਣ ਥਣ ਕਿਵੇਂ ਆ ਥਾਣ ਓਕੇ ਤੇ ਚਾਰੇ ਥਣ ਓਕੇ ਆ ਮੁੱਠੀ ਖਾਣਗੇ ਜਮਾ 1:00 ਓਕੇ ਜਮਾ 1:00 ਓਕੇ ਜਮਾ ਧਾਰਾਂ ਧੂਰਾ ਹਨਾ ਹਾਂ ਧਾਰਾਂ ਠੀਕ ਹੈ ਤੇ ਇਹ ਮਿਲਦੀ ਫਿਰ ਕਿਵੇਂ ਆ ਬੱਚੇ ਤੇ ਆ ਕਿ ਜਾਂ ਬਿਨਾ ਬੱਚੇ ਦੀ ਮਿਲ ਪੈਂਦੀ ਆ ਵੀਰੇ ਬੱਚੇ ਤੋਂ ਬਿਨਾ ਹੀ ਮਿਲ ਪਏ ਨਿਆਣਾ ਪਉਣਾ ਪੈਂਦਾ ਹੈਗਾ ਠੀਕ ਹੈ ਨਿਆਣਾ ਪਾ ਰਖ ਲੈ ਗਾਇਓ ਹਰ ਤੋਰ ਉਹ ਵਸਾਵਣਾ ਮਿਲ ਪੈਂਦੀ ਹੈ ਕਿ ਤੇਰੀ ਕੋਈ ਚਾਹੀਦੀ ਗੀੜ ਕਾਲਾ ਚੱਕ ਠੀਕ ਹੈ ਗੀੜ ਪਾ ਕੇ ਤਾਇ ਥੱਲੇ ਕੋਈ ਗੱਲ ਬੱਚੇ ਦੀ ਕੋਈ ਲੋੜ ਨਹੀਂ ਸਭ ਬੱਚੇ ਦੀ ਕੋਈ ਲੋੜ ਨਹੀਂ ਕੋਈ ਲੋੜ ਨਹੀਂ ਚਾਹੇ ਛਾੜ ਲਓ ਫਿਰ ਕੋਈ ਬੱਚੇ ਦੀ ਸਭ ਬਿਨਾ ਬੱਚੇ ਦੀ ਮਿਲ ਪੈਂਦੀ ਆ ਠੀਕ ਹੈ ਪਰ ਇਹ ਵੀ ਵਧੀਆ ਗਾਉਣੀ ਇੱਕ ਤਰ੍ਹਾਂ ਦਾ ਹਨਾ ਗੀੜ ਪਾਲਾ ਕੋਦੇ ਇਹ ਪਾ ਕੇ ਬਹਿ ਜਾ ਤੇ ਬੱਚੇ ਨੂੰ ਕੋਈ ਲੋੜ ਬੱਚੇ ਝਾ ਕੇ ਕਰਦੀ ਠੀਕ ਹੈ ਤੋ ਦੁੱਧ ਨਾਲ ਤਾਂ ਲਾ ਲੈਂਦੇ ਆ ਠੀਕ ਆ ਉਹ ਨਹੀਂ ਲਾ ਲੈਂਦੀ ਹਾਂ ਹਾਂ ਠੀਕ ਆ ਤੇ ਇਹ ਮਤਲਬ ਇਹਦਾ ਦੁੱਧ ਆ ਜਿਹੜਾ ਹਨਾ ਇਹ ਵੀ ਫੈਟ ਫੂਡ ਵਧਗਾਉਂਦੀ ਹੋਣੀ ਆ ਵੀ ਹਾਂ ਫੈਟ ਕੋਈ ਸਿਰਫ ਉਹ 6 ਉਹ ਆ 6 5 5 8 ਇਹਦੀ ਫੈਟ ਆਉਂਦੀ ਆ ਹਾਂਜੀ ਉਹ ਦੁੱਧੋ ਫਿਰ ਪੂਰਾ ਵਧੀਆ ਮੱਝਾਂ ਵਰਗਾ ਆ ਹਨਾ ਹੂੰ ਜਿਵੇਂ ਹੁਣ ਘਰੇ ਵਰਤਨਾ ਤਾਂ ਵੀ ਵਧਗਾ ਹਨਾ ਤੇ ਬਾਕੀ ਡੈਰੀ ਤੇ ਪਾਉਣਾ ਤਾਂ ਵੀ ਹਾਂ ਚੰਗੇ ਚੰਗੇ ਰੇਟ ਮਤਲਬ ਮਿਲ ਜਾਂਦਾ ਹਨਾ ਹਾਂਜੀ ਠੀਕ ਹੈ ਉਹ ਇਹ ਵੀ ਗਾਉਣਾ ਬਾਕੀ ਘਰੇ ਰੱਖਣੀ ਆ ਉਹ ਵੀ ਵਧੀਆ ਕਿਸੇ ਨੇ ਪੂ ਲਿਆਣੀਆਂ ਹਨਾ ਹਾਂ ਹਾਂ ਠੀਕ ਹੈ ਤੇ ਮੁੱਲ ਆਪਾਂ ਕਿੰਨਾ ਰੱਖਦੇ ਆਂ ਬਈ ਇਹਦਾ ਵੀਰੇ 50 ਕਿ ਰੱਖਦੇ ਆਪਾਂ 50000 ਹਾਂ ਠੀਕ ਹੈ ਬਾਕੀ ਹੋਜੀ ਮੌਕੇ ਦੇ ਮਾੜਾ ਮੋਟਾ ਮਾਨਦਾਨ ਹਨਾ ਠੀਕ ਹੈ ਤੇ ਖੋਲ ਕੇ ਇਹਦਾ ਘੇੜਾ ਦਵਾ ਦਿਓ ਬਈ ਹਾਂ ਵੀ ਦਵਾ ਲਓ ਲੋ ਵੀ ਦੋਸਤੋ ਡਿਟੇਲ ਤਕਰੀਬਨ ਆਪਾਂ ਸਾਰੀ ਲੈਤੀ ਹੈਗੀ ਜਿਹਨੂੰ ਵੀ ਪਸੰਦ ਆਉਂਦੀ ਹੈ ਤੁਸੀਂ ਬਾਈ ਨਾਲ ਗੱਲਬਾਤ ਕਰ ਸਕਦੇ ਹੋ ਨੰਬਰ ਚੱਲੀ ਜਾਂਦਾ ਤੇ ਇੱਥੇ ਆ ਕੇ ਆਪਦੀ ਤਸੱਲੀ ਕਰ ਲਿਓ ਤੁਰਦੀ ਨੂੰ ਕਰੀ ਤੁਸੀਂ ਦੇਖ ਸਕਦੇ ਹੋਗੇ ਫੇਸ ਦੀ ਕੁਆਲਿਟੀ ਦੇਖ ਸਕਦੇ ਹੋ ਇਹਦੀ ਬਾਡੀ ਬੰਦਰ ਬਹੁਤ ਚੰਗੀ ਹੈਗੀ ਰੰਗ ਬਹੁਤ ਸੋਹਣਾਗਾ ਫੇਸ ਵੀ ਬਹੁਤ ਸੋਹਣਾਗਾ ਥਣ ਵੀ ਬਹੁਤ ਚੰਗੇ ਹੈਗੇ ਤੇ ਚੰਗੀ ਸਭੀ ਬਣੀ ਹੈ ਵੀ ਤੇ ਬਾਕੀ ਠੰਡੀ ਸੀਲ ਹੈਗੀ ਸਾਰੇ ਪੱਖਾਂ ਤੋਂ ਸਾਫ਼ ਸੁਥਰੀ ਹੈ ਤੇ ਬਾਕੀ ਤਸੱਲੀ ਆਪ ਦੀ ਤੁਸੀਂ ਕਰਨੀ ਹੈ ਬੈਕ ਸਾਈਡ ਤੋਂ ਵੀ ਤੁਹਾਨੂੰ ਥਾਣ ਦਿਖਾ ਦਿੰਦੇ ਆ ਮੁੱਠੀ ਦੀ ਚਵਾਈ ਵਾਲੇ ਥਾਣਾਂ ਆਗੇ ਬਹੁਤ ਵਧੀਆ ਬਾਕੀ ਇਧਰੋਂ ਵੀ ਤੁਸੀਂ ਦੇਖ ਸਕਦੇ ਹੋ ਤੇ ਹੈ ਸ਼ਾਹੀਵਾਲ ਦੇ ਵਿੱਚ ਆ ਪਰ ਬਾਕੀ ਤੁਸੀਂ ਸਮਝਣਾ ਵੀ ਕਿਹੜੀ ਨਸਲ ਆ ਮਾੜੀ ਮੋਟੀ ਗਿਰ ਦਾ ਕਰਾਸ ਵੀ ਹੋ ਸਕਦੀ ਆ ਕੀ ਤੇ ਬਾਕੀ ਤੁਸੀਂ ਆਪ ਦੀ ਸਮਝ ਵਰਤ ਕੇ ਖਰੀਦ ਸਕਦੇ ਹੋ ਇੱਕ ਨਾ ਹੁਣ ਵੈਕਸੀਨੇਸ਼ਨ ਹੋ ਰਹੀ ਹੈਗੀ ਲੰਪੀ ਦੀ ਤੇ ਉਹ ਵੀ ਆਪਾਂ ਬਾਈ ਤੋਂ ਪੁੱਛ ਲੈਨੇ ਆਂ ਵੀ ਇਹਦੇ ਲੱਗੀ ਵੀ ਹੈਗੀ। ਬਾਈ ਹੁਣ ਜਿਹੜੇ ਆਪਣੇ ਟੀਕੇ ਲੱਗ ਰਹੇ ਸੀ ਹਨਾ। ਹਾਂ ਹਾਂ ਸਰਕਾਰ ਨੂੰ ਹਾਂ ਹਾਂ ਜੀ ਲੱਗ ਲੰਪੀ ਦੇ ਗਾਈਆਂ ਵਾਸਤੇ ਹਨਾ। ਹਾਂ ਹਾਂ ਉਹ ਲੱਗੇ ਇਹਦੇ। ਹਾਂ ਲੱਗੇ ਤੇ ਪਰਸੋਂ ਲੱਗਿਆ। ਅੱਛਾ ਉਹ ਲੱਗੇ ਵੇ ਆ। ਹਾਂ ਜੀ ਹਾਂ ਜੀ। ਠੀਕ ਹੈ। ਤੇ ਚਲੋ ਇਹ ਵੀ ਫਿਰ ਵਧੀਆ ਗੱਲ ਆ ਹਨਾ। ਹਾਂ ਹਾਂ ਵੀਰੇ। ਦੋਸਤੋ तकरीबन ਵੈਕਸੀਨੇਸ਼ਨ ਇਹਦੀ ਲੰਪੀ ਵਾਲੀ ਹੋ ਗਈ ਹੈਗੀ ਕਿਉਂਕਿ ਗਾਈਆਂ ਦੇ ਵਿੱਚ ਇਹ ਪ੍ਰੋਬਲਮ ਹੁੰਦੀ ਹੈਗੀ ਲੰਪੀ ਦੀ ਤੇ ਮੱਝਾਂ ਦੇ ਤਾਂ ਉਹ ਲੱਗਦੇ ਨਹੀਂ। ਉਹ ਵੀ ਇਹਦੇ ਲੱਗੇ ਵੇ ਆਗੇ। ਤੇ ਪ੍ਰੋਪਰ ਇਹਦੀ ਵੈਕਸੀਨੇਸ਼ਨ ਹੋਈ ਵੀ ਹੈਗੀ। ਤੇ ਵਧੀਆ ਗੱਲ ਲੱਗੀ ਕੋਈ ਉਦਾਂ ਦਾ ਵੀ ਡਰ ਨਹੀਂ ਹੈਗਾਗਾ ਤੇ ਤੁਸੀਂ ਆ ਵੀ ਤਸੱਲੀ ਕਰਕੇ ਖਰੀਦ ਸਕਦੇ ਹੋਗੇ ਡਿਟੇਲਸ ਤੁਹਾਨੂੰ ਆਪਾਂ ਸਾਰੀ ਲੈਤੀ ਹੈਗੀ ਵੀਡੀਓ ਦੇ ਵਿੱਚ ਐਂਡ ਤਾਈਂ ਜਾਣ ਲਈ ਸਾਰੇ ਭਰਾਵਾਂ ਦਾ ਧੰਨਵਾਦ ਆ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਧੰਨਵਾਦ